Punjabi singer Babbu Maan, ਜਿਸ ਦਾ ਕਿ gurdaspur ਦੇ ਇੱਕ ਪਿੰਡ ਵਿੱਚ ਲਾਈਵ ਸ਼ੋਅ ਸੀ ਤੇ ਇਹ ਸ਼ੋਅ ਦੇਖਣ ਕਾਫੀ ਗਿਣਤੀ ਵਿੱਚ ਯੂਥ ਆਇਆ ਸੀ। ਸ਼ੋਅ ਤੋਂ ਬਾਅਦ ਇੱਕ ਨਿਹੰਗ ਸਿੰਘ ਭਾਈ ਗੁਰਪ੍ਰੀਤ ਸਿੰਘ ਖਾਲਸਾ ਨੇ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਸੀ ਕਿ ਕੱਲ੍ਹ ਪਰਸੋਂ ਬੱਬੂ ਮਾਨ ਆਇਆ ਸਾਡੇ ਸ਼ਹਿਰ 'ਚ, ਸਾਰਾ gurdaspur ਦਾ ਨੌਜਵਾਨ ਆਇਆ ਤੇ ਜਦੋਂ ਅਸੀਂ ਕੋਈ ਕਾਲ ਦਿੰਨੇ ਆ ਜਾਂ ਲੋੜ ਹੁੰਦੀ ਹੈ ਉਦੋਂ ਕਿੱਥੇ ਜਾਂਦੀ ਤੁਹਾਡੀ ਮਰਦਾਨਗੀ? ਰੋਜ਼ ਸਾਡੇ ਪਿਓ ਦੀ ਦਾੜ੍ਹੀ ਨੂੰ ਹੱਥ ਪੈ ਰਿਹਾ, ਕਬਜ਼ੇ ਵਾਲੇ ਗਾਣੇ ਸੁਣ ਕੇ ਬਹੁਤ ਚੀਕਾਂ ਮਾਰਦੇ ਹੋ, ਜਦੋਂ ਗੱਲ ਪੰਥ ਤੇ ਆਉਂਦੀ ਉਦੋਂ ਸਰਕਾਰਾਂ ਤੋਂ ਡਰਦੇ ਮਾਵਾਂ ਦੀਆਂ ਬੁੱਕਲਾਂ 'ਚ ਵੜ ਜਾਂਦੇ ਹੋ। ਕੰਜਰਪੁਣਾ ਸੁਣ ਸੁਣ ਕੇ ਮੁੰਡੇ ਨਚਾਰ ਤੇ ਕੁੜੀਆਂ ਡਾਂਸਰਾਂ ਬਣ ਗਈਆਂ। ਜਿਸ ਨੇ ਮਾਰਨੇ ਠੁਮਕੇ ਉਹਦੇ ਕੋਲੋਂ ਸੂਰਮੇ ਦੀ ਭਾਲ ਨਾ ਕਰਿਓ, ਉਹ ਨਚਾਰ ਹੀ ਜੰਮੇਗੀ। ਭਾਈ ਗੁਰਪ੍ਰੀਤ ਸਿੰਘ ਖਾਲਸਾ। ਦੋਸਤੋ, ਇਸ ਪੋਸਟ ਤੋਂ ਬਾਅਦ ਇਸ ਨਿਹੰਗ ਸਿੰਘ ਵੀਰ ਨੂੰ ਸਿੰਗਰ ਬੱਬੂ ਮਾਨ ਦੇ ਫੈਨਸ ਵੱਲੋਂ ਕਾਫੀ ਮੈਸੇਜ ਕੀਤੇ ਜਾ ਰਹੇ ਹਨ ਤੇ ਕਾਫੀ ਵੱਧ ਘੱਟ ਵੀ ਬੋਲਿਆ ਜਾ ਰਿਹਾ ਹੈ, ਜਿਸ ਤੇ ਜਵਾਬ ਵਿੱਚ ਭਾਈ ਗੁਰਪ੍ਰੀਤ ਸਿੰਘ ਖਾਲਸਾ ਨੇ ਲਾਈਵ ਆ ਕੇ ਕੀ ਕਿਹਾ, ਦੇਖੋ ਅੱਗੇ ਪੂਰੀ ਵੀਡੀਓ ਤੇ ਹੋਰਾਂ ਨਾਲ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਸੰਗਤ ਜੀ, ਕੱਲ ਮੈਂ ਇੱਕ ਨਾ ਪੋਸਟ ਪਾਈ ਕਿ ਸਾਡੇ ਏਰੀਆ ਦੇ ਵਿੱਚ ਨਾ ਬੱਬੂ ਮਾਨ ਆਇਆ ਤੇ ਆਪਣੇ gurdaspur ਹਲਕੇ ਦਾ ਜਿਹੜਾ ਸਾਰਾ ਜਿਹੜਾ ਨੌਜਵਾਨ ਆ ਇਹ ਉੱਥੇ ਗਿਆ। ਤੇ ਮੈਂ ਇਹ ਚੀਜ਼ ਲਿਖ ਕੇ ਪਾਈ ਸੀ ਕਿ ਜੇ ਤੁਸੀਂ ਕਲਾਕਾਰਾਂ ਦੇ ਇੰਨਾ ਇਕੱਠ ਕਰਦੇ ਹੁੰਦੇ ਸੀ ਨਾ, ਹੁਮ ਹੁਮਾ ਕੇ ਪਹੁੰਚਦੇ ਹੁੰਦੇ ਹੋ, ਤਾਂ ਜਦੋਂ ਕਿਤੇ ਅ, ਪੰਥਕ ਜਦੋਂ ਅ, ਕਿਤੇ ਅ, ਇਕੱਠ ਹੁੰਦਾ ਆ ਜਾਂ ਕਿਤੇ ਜਿੱਥੇ ਕੌਮ ਦੀ ਗੱਲ ਆਉਂਦੀ ਹੈ ਨਾ, ਤੇ ਘੱਟੋ ਘੱਟ ਉੱਥੇ ਵੀ ਖੜਿਆ ਕਰੋ, ਠੀਕ ਆ। ਤੇ ਮੈਂ ਇੰਨੀ ਗੱਲ ਕਹੀ ਆ ਤੇ ਬੱਬੂ ਮਾਨ ਦੀਆਂ ਭੇਡਾਂ ਨੇ ਇਹ ਚੀਜ਼ ਨੂੰ ਪਤਾ ਨਹੀਂ ਕਿੱਡੇ ਕੁ ਵੰਝ ਤੇ ਚਾੜਤਾ ਕਿ ਬੱਲੇ ਜੀ ਬੱਲੇ ਬੱਲੇ, ਇਹ ਬਈ ਨੇ ਬੱਬੂ ਮਾਨ ਨੂੰ ਕਹਿਤਾ, ਇਹ ਉਹ ਤੋਂ ਖਾਰ ਖਾਂਦਾ, ਇਹ ਇਹ ਤੋਂ ਫੇਮ ਭਾਲਦਾ। ਦੱਸ ਯਾਰ, ਬੱਬੂ ਮਾਨ ਰਹਿ ਗਿਆ ਫੇਮ ਖੱਟਣ ਨੂੰ, ਇਹ ਤੋਂ ਫੇਮ ਖੱਟਣਾ ਦੱਸ, ਠੀਕ ਆ। ਅ- ਅੱਗੇ ਜਿੰਨੇ ਫੋਲੋਵਰ ਆ, ਮੈਂ ਕਿੰਨੇ ਕੁ ਦੱਸੋ ਸਿੰਗਰਾਂ ਨੂੰ, ਅਹ, ਸਿੰਗਰਾਂ ਨਾਲ ਪੰਗੇ ਲਏ ਆ, ਠੀਕ ਆ। ਨਾਲੇ ਬੱਬੂ ਮਾਨ ਦਾ ਤੇ ਖਾਲਸੇ ਦਾ ਕੀ ਮੁਕਾਬਲਾ, ਕੋਈ ਲੈਵਲ ਹੈਗਾ ਦੱਸ ਉਹਦਾ? ਉਹ ਰੋਡਾ ਭੋਡਾ ਮੋਨਾ ਕੋਨਾ, ਅਸੀਂ ਅਸੀਂ ਨਿਹੰਗ ਸਿੰਘ ਤਿਆਰ ਬਰ ਤਿਆਰ, ਖਾਲਸਾ ਪੰਥ ਦੀਆਂ ਫੌਜਾਂ, ਠੀਕ ਆ। ਤੁਸੀਂ ਮੈਨੂੰ ਉਹਦੇ ਨਾਲ ਕੰਪੇਅਰ ਕਰੀ ਜਾਣ ਡੇ ਜੇ, ਠੀਕ ਨਾ। ਨਾਲੇ ਦੱਸੋ ਮੈਂ ਮੇਰੀ ਬੱਬੂ ਮਾਨ ਨਾਲ ਕੀ ਦੁਸ਼ਮਣੀ ਆ ਜਾਂ ਮੈਂ ਉਹਨਾਂ ਜ਼ਮੀਨ ਵੰਡਣੀ ਆ, ਠੀਕ ਆ। ਇਹ ਤੁਸੀਂ ਇਸ ਚੀਜ਼ ਨੂੰ ਲੈ ਕੇ ਕਿ ਬਸ ਬੱਬੂ ਮਾਨ ਦਾ ਨਾਂ ਲੈ ਤਾ ਤੇ ਬੱਲੇ ਜੀ ਬੱਲੇ, ਇਹ ਚੀਜ਼ ਨੂੰ ਬੱਲੇ ਵੀ ਬੱਬੂ ਮਾਨ ਤੋਂ ਖਾਰ ਖਾਂਦਾ, ਬੱਬੂ ਮਾਨ ਨੂੰ ਇੱਕ ਬੜਾ ਤਗੜਾ ਇਹਨਾਂ ਨੇ ਉਹ ਬਣਾਇਆ ਹੋਇਆ। ਮੈਨੂੰ ਬੱਬੂ ਮਾਨ ਦਾ ਇਤਿਹਾਸ ਦੱਸਣ ਡੇ ਆ ਕਿ ਉਹਨੇ ਹਵਾਏਂ ਬਣਾਈਆਂ, ਉਹਨੇ ਆਹ ਗਾਣੇ ਗਾਏ ਆ, ਉਹਨੇ ਆਹ ਗਾਣੇ ਗਾਏ ਆ। ਤੇ ਮੇਰੀ ਗੱਲ ਸੁਣੋ, ਗਾਣੇ ਤੇ ਚਮਕੀਲੇ ਨੇ ਵੀ ਧਾਰਮਿਕ ਬੜੇ ਗਾਏ ਸੀ ਤੇ ਮਰਿਆ ਕੁੱਤੇ ਦੀ ਮੌਤ ਨਾ, ਠੀਕ ਆ। ਤੇ ਜ- ਜਿਹੜਾ ਬੰਦਾ ਕੋਈ ਚੰਗੇ ਗਾਣੇ ਗਾਤਾ ਤੇ ਠੀਕ ਆ, ਤੇ ਇਹ- ਇਹਦਾ ਮਤਲਬ ਇਹ ਤੇ ਨਹੀਂ ਕਿ ਉਹਦਾ ਕਿਰਦਾਰ ਬਹੁਤ ਵਧੀਆ ਹੋ ਗਿਆ ਜੇ ਉਹਨੇ ਚਾਰ ਗਾਣੇ ਵਧੀਆ ਕੱਢਤੇ ਸੀ, ਠੀਕ ਆ। ਗੰਦੇ ਗਾਣੇ ਵੀ ਹੈਗੇ ਸੀ ਨਾ ਚਮਕੀਲੇ ਦੇ, ਠੀਕ ਆ। ਤੇ ਇਹ ਜਿਹੜੇ ਬਹੁਤੇ ਇਹਦੇ ਹਮਾਇਤੀ ਬਣੇ ਨੇ ਇਸ ਚੀਜ਼ ਦੇ ਆ, ਮੈਨੂੰ ਇਦਾਂ ਕਰਿਓ ਵੀ ਆਪਣੀ ਮਾਂ ਜਾਂ ਭੈਣ ਦੇ ਨਾਲ ਨਾ ਮੈਨੂੰ ਗੱਡੀ ਦੇ ਵਿੱਚ, ਠੀਕ ਆ, ਜਾਂ ਡੀਜੇ ਦੇ ਉੱਤੇ, ਠੀਕ ਆ, ਕਿ ਸੇਫ ਨਹੀਂ ਜਗ੍ਹਾ ਕਮਾਦ ਵਰਗੀ ਮਿਲਣਾ ਹੋਵੇ ਪਹਿਲੀ ਕੁੜੀ ਨੂੰ, ਬਸ ਇਦਾਂ ਦਾ ਕੋਈ ਗੀਤ ਆ, ਉਹ ਚੀਜ਼ ਮੈਨੂੰ ਵੀਡੀਓ ਬਣਾ ਕੇ ਮੈਨੂੰ ਭੇਜਿਓ ਹਾਂ ਕਿ ਉਹ ਤੁਸੀਂ ਪਰਿਵਾਰ 'ਚ ਬਹਿ ਕੇ ਸੁਣ ਸਕਦੇ ਜੇ, ਠੀਕ ਆ। ਚੌਥਾ ਪੈਗ ਲਾ ਕੇ ਤੇਰੀ ਬਾਂਹ ਫੜਨੀ, ਰਾਤੀ ਮਿਲਣ ਆਈ ਏ, ਪਿੰਡ ਪਹਿਰਾ ਲੱਗਦਾ ਹੈ, ਠੀਕ ਆ। ਇਹ ਗਾਣੇ ਆ ਤੂੰ ਇਹ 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 ਗਾਣੇ ਤੁਸੀਂ ਆਪਣੀ ਧੀ ਭੈਣਾਂ ਸੁਣ ਸਕਦੇ ਜੇ? ਤੁਸੀਂ ਬੜਾ ਇਹਨੂੰ ਲੈਜੈਂਡ ਬਣਾਇਆ ਇੱਕ, ਹਵਾਏ ਹਵਾਏ ਤੁਸੀਂ ਭੂਏ ਚੜਾਈ ਆ ਜੇ ਹਵਾਏ ਬਣਾਤੀ ਉਹਨੇ ਉਸ ਸਮੇਂ ਦੇ ਵਿੱਚ, ਠੀਕ ਆ। ਤੇ ਜੇ ਹਵਾਏ ਬਣਾਈ ਸੀ ਫਿਰ ਉਸ ਲੀਹ ਤੇ ਤੁਰਦਾ, ਉੱਥੇ ਕਾਇਮ ਰਹਿੰਦਾ, ਠੀਕ ਆ।
ਠੀਕ ਆ, ਲਾਲ ਕਿਲੇ ਦੇ ਉੱਤੇ ਜਦੋਂ ਝੰਡਾ ਚਾੜਿਆ ਸੀ, ਉਦੋਂ ਕਹਿੰਦਾ ਸੀ ਕਿ ਉਹ- ਮੈਂ ਆਪਣੇ ਪਿਓ ਮਰੇ ਤੇ ਇੰਨਾ ਨਹੀਂ ਰੋਇਆ ਜਿੰਨਾ ਉਹ ਰੋਇਆ। ਠੀਕ ਆ, ਉਦੋਂ ਉਦੋਂ ਕਹਿੰਦਾ ਉਦੋਂ ਕਹਿੰਦਾ ਸੀ ਅਹ, ਲ- ਮਤਲਬ ਅਸੀਂ ਕਬਜ਼ੇ ਲੈਣੇ ਆ, ਫਲਾਣਾ ਕਰਨਾ, ਇਹ ਕਰਨਾ, ਉਹ ਕਰਨਾ ਆ। ਠੀਕ ਆ, ਚੱਕ ਲੋ ਰਫਲਾ ਗੰਡਾਸੀਆਂ, ਕਬਜ਼ਾ ਲੈਣਾ ਹੈ। ਹੁਣ ਕਹਿੰਦਾ ਵੀ ਇਹ ਹਥਿਆਰਾਂ ਦਾ ਜ- ਜੋਗੀ ਹੈ ਨਹੀਂ ਆ। ਠੀਕ ਆ, ਪਹਿਲਾਂ ਆਪਣੇ ਜਿਹੜੇ ਫੁੱਫੜ ਪਿੱਛੇ ਤੋਂ ਲੜਦੇ ਫਿਰਦੇ, ਉਹਦਾ ਸਟੈਂਡ ਤੇ ਪੁੱਛ ਲਓ, ਸਟੈਂਡ ਕੀ ਆ ਉਹਦਾ। ਠੀਕ ਆ, ਪੰਗੇ ਤੁਸੀਂ ਮੇਰੇ ਨਾਲ ਲੈਣ ਲੱਗ ਪੈਂਦੇ ਜੇ, ਸਟੈਂਡ ਤੇ ਤੁਹਾਡੇ ਫੁੱਫੜ ਦਾ ਨਹੀਂ ਆ। ਠੀਕ ਆ, ਪਹਿਲੀ ਦੂਜੀ ਹੁਣ ਇਹ ਇੱਕ ਗੱਲ ਹੋਰ, ਜਿੰਨਾ ਤੁਸੀਂ ਮੇਰੇ ਪਿੱਛੇ ਲੜ ਰਹੇ, ਮ- ਮਤਲਬ ਮੇਰੇ ਖਿਲਾਫ ਤੁਸੀਂ ਪੋਸਟਾਂ ਪਾ ਰਹੇ ਜੇ ਨਾ ਮੇਰੇ ਖਿਲਾਫ ਕਿ ਅਹ, ਇਹ ਇਦਾਂ ਇਹ ਉਦਾਂ, ਠੀਕ ਆ, ਇੰਨਾ ਕਿਤੇ ਕਿਤੇ ਤੁਸੀਂ ਜਦੋਂ ਬੇਅਦਬੀ ਕਿਤੇ ਹੁੰਦੀ ਆ, ਤੁਸੀਂ ਉਦੋਂ ਕਿਤੇ ਰੋਸ ਇੰਨਾ ਪ੍ਰਗਟ ਕੀਤਾ ਹੁੰਦਾ ਨਾ, ਸ਼ਾਇਦ ਤਾਂ ਸਾਡੀ ਸ- ਕੌਮ ਦਾ ਸਿਰ ਮੂੰਹ ਬਣ ਜਾਂਦਾ।